ਭਾਰਤ ਦਾ ਸੰਵਿਧਾਨ ਦੇਸ਼ ਦੀ ਜਨਤਾ ਨੂੰ ਵੋਟ ਪਾਉਣ ਦਾ ਅਧਿਕਾਰ ਦਿੰਦਾ ਹੈ। ਤਾਂ ਹੁਣ ਫਿਰ ਮੁੜ ਤੋਂ ਅ, ਲੋਕਾਂ ਵੱਲੋਂ ਜਿਹੜੀ ਕਿ ਉਹ ਵੋਟ ਪਾਈ ਜਾਣੀ ਹੈ, ਕਿਉਂਕਿ ਲੋਕ ਸਭਾ ਦੇ ਇਲੈਕਸ਼ਨਸ ਦਾ ਬਿਗੁਲ ਵੱਜ ਚੁੱਕਾ ਹੈ। ਤੇ ਗੱਲ ਕਰ ਲਈਏ punjab ਦੀ, ਜਿਸ ਵਿੱਚ ਜੇ ਬੀਤੀ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਇਲੈਕਸ਼ਨ ਦੀ ਗੱਲ ਕਰੀਏ ਤਾਂ ਕਰੀਬ ਕਰੀਬ ਪੈਂਹਠ ਤੋਂ ਛਿਆਹਠ ਫੀਸਦੀ ਪੋਲਿੰਗ ਹੋਈ ਸੀਗੀ ਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਨਹੀਂ ਕਰ ਸਕੇ ਸੀ। ਤਾਂ ਇਸ ਵਾਰ ਪ੍ਰਸ਼ਾਸਨ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਕਾਫੀ ਸਾਰੇ ਜਿਹੜੇ ਚੌਂਕ ਨੇ Amritsar ਦੇ, ਉੱਥੇ ਸਲੋਗਨ ਲਿਖਵਾਏ ਗਏ ਨੇ ਤਾਂ ਜੋ ਲੋਕਾਂ ਨੂੰ ਆਪਣੀ ਵੋਟ ਦੇ ਅਧਿਕਾਰ ਦੀ ਜਿਹੜੀ ਕਿ ਉਹ ਵਰਤੋਂ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਤੇ ਕਰੀਬ ਕਰੀਬ ਹਰ ਚੌਂਕ ਵਿੱਚ ਅਜਿਹੇ ਸਲੋਗਨ ਲਗਾਏ ਗਏ ਨੇ ਜਿੱਥੋਂ ਲੋਕ ਜਿਹੜੇ ਨੇ ਜਾਗਰੂਕ ਹੋਣ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨ, ਕਿਉਂਕਿ ਪੰਜ ਸਾਲ ਬਾਅਦ ਲੋਕ ਆਪਣੇ ਮਤਲਬ ਆਪਣੇ ਮਨਪਸੰਦ ਦੀ ਸਰਕਾਰ ਤੇ ਆਪਣੇ ਉਮੀਦਵਾਰ ਦਾ ਚੁਣਾਵ ਕਰ ਸਕਦੇ ਨੇ। ਤੇ ਮੇਰੇ ਨਾਲ ਕੁਝ ਅ, ਲੋਕ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਸਰ, ਆਪਣੀ ਵੋਟ ਦੀ ਕਿੰਨੀ ਵੈਲਿਊ ਹੈ?
ਆਪਣੇ ਵੋਟ ਦੀ ਬਹੁਤ ਜ਼ਿਆਦਾ ਵੈਲਿਊ ਹੈ ਜੀ। ਇਲੈਕਸ਼ਨ ਦਾ ਇਲੈਕਸ਼ਨ ਦਾ ਸੀਜ਼ਨ ਹੈ, ਇਲੈਕਸ਼ਨ ਇਲੈਕਸ਼ਨ ਦਾ ਸੀਜ਼ਨ ਹੈ, ਜਿਹਦੇ ਦੌਰਾਨ ਮਤਲਬ ਕਿ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਵੋਟਾਂ ਤੈਅ ਹੋ ਚੁੱਕੀਆਂ।
ਜੀ?
ਪ- ਪੰਜਾਬ ਸਰਕਾਰ ਵੱਲੋਂ ਹਰ ਚੌਂਕ ਦੇ ਵਿੱਚ ਸਲੋਗਨ ਲਾਏ ਗਏ ਨੇ, ਵੋਟਾਂ ਬਾਰੇ ਜਾਗਰਿਤ ਕੀਤਾ ਗਿਆ ਹੈ। ਤਕਰੀਬਨ ਤਕਰੀਬਨ ਚੋਣਾਂ ਦਾ ਲ- ਐਲਾਨ ਹੋ ਚੁੱਕਿਆ ਹੈ। ਇਸ ਕਰਕੇ ਸਾਰੇ ਜਨਤਾ ਨੂੰ ਸੂਚਿਤ ਅ, ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਵੋਟ ਦਾ ਆਪਣੀ ਸਮਝਦਾਰੀ ਦੇ ਨਾਲ ਬੜੇ ਧਿਆਨ ਨਾਲ ਹੀ ਵਰਤੋਂ ਕਰਨ। ਜਿਹੜਾ ਐਮ ਐਲ ਏ ਜਾਂ ਐਮ ਪੀ ਤੁਹਾਡੇ ਦੁੱਖ ਸੁੱਖ ਦਾ ਭਾਈਵਾਲ ਆ, ਉਸ ਨੂੰ ਹੀ ਵੋਟ ਕਰੋ।
ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਕਾਫੀ ਗਰਮੀ ਹੋਣੀ ਹੈ।
ਜੀ।
ਕੁਝ ਲੋਕ ਅ, ਸੋਚਦੇ ਨੇ ਵੀ ਗਰਮੀ ਹੈ ਤੇ ਵੋਟ ਕੀ ਪਾਉਣ ਜਾਣੀ ਹੈ। ਉਹਨਾਂ ਨੂੰ ਕੀ ਖਾਸ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਇਹੋ ਹੀ ਹੈ ਕਿ ਠੰਡਾ ਪਾਣੀ ਪੀਣ, ਨਿੰਬੂ ਪਾਣੀ ਪੀ ਕੇ ਵੋਟ ਜ਼ਰੂਰ ਪਾਉਣ। ਵੋਟ ਪਾਉਣ ਦਾ ਹੱਕ ਸਭ ਨੂੰ ਬਰਾਬਰ ਹੈ, ਵੋਟ ਜ਼ਰੂਰ ਪਾਉਣਾ ਚਾਹੀਦਾ, ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਜੋ ਪ੍ਰਸ਼ਾਸਨ ਨੇ ਅ, ਇੱਥੇ ਸਲੋਗਨ ਲਿਖਾਏ ਨੇ, ਭਾਵੇਂ ਕਚਹਿਰੀ ਚੌਂਕ 'ਚ ਖੜ੍ਹੇ ਹਾਂ, ਹੋਰ ਵੀ ਬਹੁਤ ਸਾਰੇ ਚੌਂਕ ਨੇ ਜਿੱਥੇ ਕਿ ਐਸੇ ਸਲੋਗਨ ਲੱਗੇ ਨੇ ਜਿਸ ਨਾਲ ਅ, ਲੋਕ ਜਿਹੜੇ ਨੇ ਆਪਣੀ ਵੋਟ ਦੇ ਪ੍ਰਤੀ ਜਾਗਰੂਕ ਹੋਣਗੇ, ਕਿਸ ਤਰ੍ਹਾਂ ਦਾ ਉਪਰਾਲਾ ਪ੍ਰਸ਼ਾਸਨ ਦਾ?
ਇਹ ਡੀ ਸੀ ਸਾਹਿਬ ਵੱਲੋਂ ਬਹੁਤ ਉਪਰਾਲਾ ਕੀਤਾ ਗਿਆ ਹੈ ਕਿ ਉਹਨਾਂ ਸਾਰੇ ਸ਼ਹਿਰ ਦੇ ਸਾਰੇ ਇਲਾਕਿਆਂ ਦੇ ਵਿੱਚ ਵੋਟਾਂ ਨੂੰ ਜਾਗਰਤ ਕਰਨ ਵਾਸਤੇ ਸਲੋਗਨ ਬਣਾਏ ਹਨ, ਜੋ ਕਿ ਬਹੁਤ ਹੀ ਵਧੀਆ ਹਨ। ਇਹ ਸਲੋਗਨ ਸਾਨੂੰ ਵੋਟ ਪਾਉਣ ਦਾ ਤਰੀਕਾ ਦੱਸਦੇ ਹਨ ਅਤੇ ਸਾਨੂੰ ਜਾਗਰਤ ਕਰਦੇ ਹਨ ਸਾਡੇ ਹੱਕਾਂ ਬਾਰੇ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਵੀ ਵੋਟ ਜਿਹੜੀ ਉਹ ਪਾਉਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਪਾਉਣੀ ਚਾਹੀਦੀ ਹੈ, ਆਪਣੇ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਹ ਪੰਜ ਸਾਲ ਬਾਅਦ ਹੀ ਮੌਕਾ ਮਿਲਦਾ ਹੈ।
ਤਾਂ ਬਿਲਕੁਲ ਜੀ, ਪੰਜ ਸਾਲ ਬਾਅਦ ਜਿਹੜਾ ਕਿ ਇਹ ਮੌਕਾ ਮਿਲਦਾ। ਮੇਰੇ ਨਾਲ ਇੰਜੀਨੀਅਰ ਪਵਨ ਸ਼ਰਮਾ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਕੀ ਕਹੋਗੇ, ਜੇ ਗੱਲ ਕਰ ਲਈਏ ਵੀਹ ਸੌ ਉੱਨੀ ਦੀ ਲੋਕ ਸਭਾ ਇਲੈਕਸ਼ਨ ਦੀ, ਤਾਂ ਉਦੋਂ ਜਿਹੜੀ ਪੋਲਿੰਗ ਸੀਗੀ ਉਹ ਪੈਂਹਠ ਛਿਆਹਠ ਫੀਸਦੀ ਰਹੀ ਸੀ ਤੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਨਹੀਂ ਕਰਦੇ, ਤੇ ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਸਿਕੰਦਰ ਜੀ, ਤੁਸੀਂ ਬਹੁਤ ਇੰਪੋਰਟੈਂਟ ਵਿਸ਼ਾ ਲਿਆ ਹੈਗਾ। ਗੁਰੂ ਨਗਰੀ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼, ਸੈਕਸ਼ਨ ਔਰ ਪਲੇਸਿਸ ਦੇ ਉੱਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਔਰ ਡਿਸਟ੍ਰਿਕਟ ਇਲੈਕਟੋਰਲ ਆਫੀਸਰ ਔਰ ਉਸ ਤੋਂ ਬਾਅਦ Systematic Voters Education and Electoral Participation Committee ਵੱਲੋਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਗ੍ਰੈਫਿਟੀਜ਼ ਬਣਾਈਆਂ ਗਈਆਂ, ਪੇਂਟਿੰਗਸ ਬਣਾਈਆਂ ਗਈਆਂ, ਪੋਸਟਰਸ ਬਣਾਏ ਗਏ ਆ, ਬਹੁਤ ਜਗ੍ਹਾ ਦੇ ਉੱਤੇ ਮੈਸੇਜਸ ਲਿਖੇ ਗਏ ਆ, ਜਿਹਦੇ ਨਾਲ ਵੋਟਰਾਂ ਦੇ ਅੰਦਰ ਇੱਕ ਵੱਡਾ ਮੈਸੇਜ ਡਿਸਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਲੋਕਾਂ ਨੂੰ ਐਜੂਕੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਅਵੇਅਰਨੈਸ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿਹਦੇ ਨਾਲ ਲੋਕ ਅਵੇਅਰ ਹੋ ਕੇ ਵੋਟ ਪ੍ਰਣਾਲੀ ਦੇ ਵਿੱਚ ਹਿੱਸਾ ਲੈਣ। ਸਾਡਾ ਦੇਸ਼ ਇੱਕ ਲੋਕਤਾਂਤਰਿਕ ਦੇਸ਼ ਹੈ, ਜਿਹਦੇ ਵਿੱਚ VOTING right ਬੜਾ ਮਹੱਤਵਪੂਰਨ ਹੁੰਦਾ ਔਰ ਬਹੁਤ ਸਾਰੇ, ਜਿਵੇਂ ਕਿ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਬਹੁਤ ਸਾਰੇ ਲੋਕ ਕਈ ਵਾਰ ਛੁੱਟੀ ਵਾਲਾ ਦਿਨ ਸਮਝ ਕੇ ਘਰੇ ਹੀ ਬੈਠ ਜਾਂਦੇ ਆ, ਵੋਟ ਨਹੀਂ ਕਰਨ ਜਾਂਦੇ। ਸੋ ਉਹਦੇ ਨਾਲ ਵੋਟ ਪ੍ਰਤੀਸ਼ਤ ਵੀ ਘਟਦੀ ਆ ਤੇ ਫਿਰ ਉਹ ਕਿਹਾ ਜਾਂਦਾ ਕਿ ਬੈਡ ਜਿਹੜੇ ਕੈਂਡੀਡੇਟਸ ਹੈਗੇ ਆ, ਜਦੋਂ ਅਸੀਂ ਉਹਨਾਂ ਨੂੰ ਚੁਣਦੇ ਆ, ਉਹ ਲੋਕ ਉਸ ਲਈ ਜ਼ਿੰਮੇਵਾਰ ਹੁੰਦੇ ਆ ਜਿਹੜੇ ਵੋਟ ਕਰਨ ਨਹੀਂ ਜਾਂਦੇ। ਬੁਰੀਆਂ ਸਰਕਾਰਾਂ ਨਹੀਂ ਹੁੰਦੀਆਂ, ਬੁਰੇ ਲੋਕਾਂ ਨੂੰ ਚੁਣਿਆ ਜਾਂਦਾ, ਕਿਉਂਕਿ ਚੰਗੇ ਲੋਕ ਘਰਾਂ 'ਚੋਂ ਵੋਟ ਕਰਨ ਹੀ ਨਿਕਲਦੇ। ਸੋ ਇਸ ਕਰਕੇ ਇਹ ਮੈਸੇਜ ਲੋਕਾਂ ਨੂੰ ਅਵੇਅਰ ਕਰਨ ਲਈ, ਸਪੈਸ਼ਲੀ ਯੂਥ ਨੂੰ ਇੱਕ ਆਪਣੇ ਮੁੱਖ ਧਾਰਾ ਦੇ ਵਿੱਚ ਸ਼ਾਮਲ ਕਰਨ ਦੇ ਲਈ ਮੈਸੇਜ ਡਿਸਪਲੇ ਕੀਤੇ ਗਏ ਆ, ਜਿਹਦੇ ਨਾਲ ਜਵਾਨੀ ਸਾਡੇ ਪੰਜਾਬ ਦੀ, ਦੇਸ਼ ਦੀ ਸੈਂਸਿਟਾਈਜ਼ ਹੋਵੇ, ਅਵੇਅਰ ਹੋਵੇ, ਐਜੂਕੇਟ ਹੋਵੇ, ਵੋਟ ਪ੍ਰਣਾਲੀ ਹਿੱਸਾ ਜ਼ਰੂਰ ਲਵੇ।
ਹੁਣ ਇਸ ਵਾਰ ਪ੍ਰਸ਼ਾਸਨ ਦੀ ਇਹੀ ਹੈ ਪ੍ਰਯਾਸ ਹੈ ਵੀ ਇਸ ਵਾਰ ਜਿਹੜੀ ਕਿ ਪੋਲਿੰਗ ਜਿਹੜੀ ਹੈ ਉਹ ਸੱਤਰ ਫੀਸਦੀ ਤੋਂ ਉੱਪਰ ਹੋਵੇ।
ਦੇਖੋ, ਇਹ ਵੀ ਜ਼ਰੂਰੀ ਹੈ ਕਿ ਜਿਹੜੀ VOTING ਪ੍ਰਤੀਸ਼ਤ ਆ ਉਹ ਬਹੁਤ ਉੱਪਰ ਹਾਈ ਹੋਣੀ ਚਾਹੀਦੀ ਆ, ਤਾਂ ਕਿ ਲੋਕਤਾਂਤਰਿਕ ਵਿਸ਼ਵਾਸ ਲੋਕਾਂ ਦਾ ਬਣਿਆ ਰਵੇ। ਲੋਕ ਜਿਹਨੂੰ ਚੁਣਨਾ ਚਾਹੁੰਦੇ ਆ, ਚੰਗੀ ਕੈਂਡੀਡੇਟ ਨੂੰ, ਉਹਨੂੰ ਤਾਂ ਹੀ ਚੁਣ ਸਕਣਗੇ ਜੇ ਘਰੋਂ ਨਿਕਲ ਕੇ ਵੋਟ ਪਾਉਣਗੇ। ਤੇ VOTING percentage ਜੇ ਵਧੂਗੀ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਵੀ ਸਿਰ ਮਾਣ ਦੇ ਨਾਲ ਉੱਚਾ ਹੁੰਦਾ ਆ, ਲੋਕਤਾਂਤਰਿਕ ਪ੍ਰਣਾਲੀ ਦਾ ਵੀ ਉੱਚਾ ਹੁੰਦਾ, ਔਰ ਸਾਡੇ ਦੇਸ਼ ਦੇ ਵਿੱਚ ਜਿਹੜਾ ਚੋਣਾਂ ਦਾ ਵੱਡਾ ਤਿਉਹਾਰ ਹੈ ਉਹਦਾ ਮਾਣ ਵੀ ਸਿਰ ਦੇ ਨਾਲ ਉੱਚਾ ਹੁੰਦਾ ਆ। ਸੋ ਇਸ ਕਰਕੇ ਵੱਡੀ ਅਵੇਅਰਨੈਸ ਇਹ ਫੈਲਾਈ ਜਾ ਰਹੀ ਹੈ। ਇੱਕ ਇੱਦਾਂ ਦਾ ਕੈਂਪੇਨ ਚਲਾਇਆ ਜਾ ਰਿਹਾ ਜਿਹਦੇ ਵਿੱਚ ਸੈਲੈਬ੍ਰਿਟੀਜ਼ ਦੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ, ਕਿਤੇ ਡਾਇਲੋਗ ਲਿਖਿਆ ਮੇਰੇ ਕਰਨ ਅਰਜੁਨ ਵੋਟ ਪਾਉਣਗੇ, ਕਿਤੇ ਗਜਨੀ ਦਾ ਪੋਸਟਰ ਬਣਾਇਆ, ਪੇਂਟਿੰਗ ਬਣਾਈ ਆ ਜਿਹਦੇ ਵਿੱਚ ਲਿਖਿਆ ਕਿ ਮੈਂ ਇਸ ਵਾਰ ਵੋਟ ਪਾਉਣੀ ਨਹੀਂ ਭੁੱਲਾਂਗਾ। ਔਰ ਬਹੁਤ ਸਾਰੇ ਗ੍ਰੈਫਿਟੀਜ਼ ਦੇਖੋ, ਹੁਣ ਸਾਹਮਣੇ ਵੀ ਲਿਖਿਆ, ਚੋਣਾਂ ਦਾ ਪਰਵ ਦੇਸ਼ ਦਾ ਗਰਵ, ਪੰਜਾਬੀਓ ਹੋ ਜਾਓ ਤਿਆਰ, ਇਸ ਵਾਰੀ ਕਰਾਂਗੇ ਸੱਤਰ ਪਰਸੈਂਟ ਪਾਰ, ਪੰਜਾਬ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਇੱਕ ਜੂਨ ਦੋ ਹਜ਼ਾਰ ਚੌਵੀ। ਸੋ ਇਸ ਕਰਕੇ ਇਹ ਇੰਪੋਰਟੈਂਟ ਮੈਸੇਜ ਇਸ ਕਰਕੇ ਡਿਸਪਲੇ ਕੀਤੇ ਗਏ ਆ ਕਿ ਲੋਕਾਂ ਦੇ ਅੰਦਰ ਐਨਕਰੇਜਮੈਂਟ ਆਵੇ ਔਰ ਲੋਕ ਬੜੇ ਸ਼ਾਨੋ ਸ਼ੌਕਤ ਦੇ ਨਾਲ, ਚਾਅ ਦੇ ਨਾਲ, ਸੇਫਟੀ ਸਿਕਿਉਰਿਟੀ ਦੇ ਨਾਲ, ਸੈਂਸ ਆਫ ਕੋਲੈਬੋਰੇਟਿਵਨੈਸ ਦੇ ਨਾਲ ਇਕੱਠੇ ਹੋ ਕੇ ਵੋਟ ਪਾਉਣ ਜ਼ਰੂਰ ਜਾਣ।
ਅੱਛਾ, ਬੀਤੇ ਸਮੇਂ ਦੀ ਗੱਲ ਕਰੀਏ ਤਾਂ ਇੱਕ ਨੋਟਾ ਦੀ ਚੁਆਇਸ ਦਿੱਤੀ ਗਈ ਲੋਕਾਂ ਨੂੰ ਵੀ ਜੇਕਰ ਤੁਹਾਨੂੰ ਉੱਪਰਲੇ ਕੋਈ ਉਮੀਦਵਾਰ ਨਹੀਂ ਪਸੰਦ ਤਾਂ ਤੁਸੀਂ ਨੋਟਾ ਦਾ ਬਟਨ ਦੱਬ ਸਕਦੇ ਹੋ। ਕਿਆ ਤੁਸੀਂ ਸੋਚਦੇ ਵੀ ਇਸੇ ਪਬਲਿਕ ਨੂੰ ਇੱਕ ਹੋਰ ਚੁਆਇਸ ਹੋਣੀ ਚਾਹੀਦੀ ਰੀਕਾਲ ਦੀ, ਜਿਹੜਾ ਕੰਮ ਨਹੀਂ ਕਰਦਾ?
ਦੇਖੋ, ਇਹ ਵੀ ਬੜਾ ਹੀ ਜ਼ਰੂਰੀ ਤੁਸੀਂ ਗੱਲ ਕੀਤਾ ਹੈ, ਪਰ ਭਾਰਤੀ ਡੈਮੋਕ੍ਰੇਸੀ ਦੇ ਵਿੱਚ ਜਿੱਥੇ ਭਾਰਤ ਅਜੇ ਇੱਕ ਕਹਿ ਸਕਦੇ ਹਾਂ ਕਿ ਡਿਵੈਲਪਿੰਗ ਨੇਸ਼ਨ ਹੈਗਾ, ਤਰੱਕੀ ਕਰ ਰਿਹਾ, ਉਹਦੇ ਵਿੱਚ ਜਿਹੜਾ ਚੋਣਾਂ ਦਾ ਤਿਉਹਾਰ ਹੈ ਸਿਕੰਦਰ ਜੀ, ਉਹ ਬਹੁਤ ਮਹਿੰਗਾ ਇੱਕ ਪਰਵ ਹੁੰਦਾ ਹੈ। ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਖਰਚਾ ਆਉਂਦਾ ਹੈ। ਇਸ ਕਰਕੇ ਭਾਰਤ ਦੀਆਂ ਬਹੁਤ ਸਾਰੀਆਂ ਹੋਰ ਵੀ ਬੁਨਿਆਦੀ ਕਮੀਆਂ ਖਾਮੀਆਂ ਹੈਗੀਆਂ। ਅੱਜ ਕਈ ਸਾਲ ਹੋ ਗਏ ਇਸ ਦੇਸ਼ ਨੂੰ ਆਜ਼ਾਦ ਹੋਏ, ਪਰ ਫਿਰ ਵੀ ਬੁਨਿਆਦੀ ਸੁੱਖ ਸੁਵਿਧਾਵਾਂ ਕਈ ਲੋਕਾਂ ਕੋਲ ਨਹੀਂ ਹੈਗੀਆਂ। ਇਸ ਕਰਕੇ ਰੀਕਾਲ ਸਿਸਟਮ ਸਾਡੇ ਦੇਸ਼ ਵਿੱਚ ਨਹੀਂ ਲਿਆਂਦਾ ਜਾਂਦਾ ਕਿ ਵਿਦੇਸ਼ਾਂ ਵਿੱਚ ਹੈਗਾ।
ਵਿਦੇਸ਼ਾਂ ਵਿੱਚ ਰੀਕਾਲ ਸਿਸਟਮ ਹੈ, ਜਿਹੜਾ ਬੰਦਾ ਐਮ ਐਲ ਏ ਜਾਂ ਐਮ ਪੀ ਕੰਮ ਨਹੀਂ ਕਰਦਾ ਉਹਨੂੰ ਪਬਲਿਕ ਰੀਕਾਲ ਕਰ ਲੈਂਦੀ ਹੈ।
ਦੇਖੋ, ਉੱਥੇ ਉਹ ਚੱਲ ਜਾਂਦਾ ਹੈ ਕਿਉਂਕਿ ਡਿਵੈਲਪਡ ਨੇਸ਼ਨਸ ਹੈਗੀਆਂ। ਜੇ ਭਾਰਤ ਦੇ ਵਿੱਚ ਇਹ ਸਿਸਟਮ ਚੱਲ ਗਿਆ ਤੇ ਫਿਰ ਹਰ ਕੈਂਡੀਡੇਟ ਬਾਰ-ਬਾਰ ਬਾਰ-ਬਾਰ ਲੋਕ ਰੀਕਾਲ ਕਰਨਾ ਸ਼ੁਰੂ ਕਰਨਗੇ, ਬਾਰ-ਬਾਰ ਚੋਣਾਂ ਹੋਣਗੀਆਂ ਤੇ ਦੇ ਫਾਇਦੇ ਹੋਣਗੇ, ਪਰ ਭਾਰਤ ਦੇ ਲਈ ਭਾਰਤ ਦੇ ਸਿਸਟਮ ਦੇ ਲਈ ਜਿਹੜੀਆਂ ਡਿਵੈਲਪਿੰਗ ਨੇਸ਼ਨਸ ਹੁੰਦੀਆਂ, ਉਹ ਇਸ ਗੱਲ ਨੂੰ ਜ਼ਰੂਰ ਅਵੋਇਡ ਕਰ ਲੈਂਦੀਆਂ।
ਨਹੀਂ, ਉਹਦੇ ਨੁਕਸਾਨ ਤੇ ਹੋਣਗੇ, ਫਾਇਦੇ ਵੀ ਤੇ ਹੋਣਗੇ ਨਾਲ। ਜਿਹੜਾ ਬੰਦਾ ਕੰਮ ਨਹੀਂ ਕਰੂਗਾ ਉਹ ਕੰਮ ਕਰੂਗਾ, ਹਨਾ, ਵਧੀਆ ਤਰੀਕੇ ਨਾਲ।
ਉਹਨਾਂ ਨੇ ਸੋਚਿਆ ਹੁੰਦਾ ਕਿ ਅਸੀਂ ਰੀਕਾਲ ਸਿਸਟਮ ਨਾ ਲਈਏ, ਜਦੋਂ ਕੁਝ ਦੇਸ਼ ਡਿਵੈਲਪ ਹੋ ਜਾਂਦਾ ਉਦੋਂ ਰੀਕਾਲ ਸਿਸਟਮ ਰੱਖਦੇ ਆ। ਸੋ ਇਸ ਕਰਕੇ ਇਹ ਹਰ ਇੱਕ ਸਟੇਟ ਦੀ, ਕੰਟਰੀ ਦੀ, ਉੱਥੋਂ ਦੀ ਡੈਮੋਗ੍ਰਾਫੀ ਦੀ, ਉੱਥੋਂ ਦਾ ਕਨਸਟੀਟਿਊਸ਼ਨ ਦੇ ਸਿਸਟਮ ਦੇ ਨਾਲ ਸਾਰੀ ਪ੍ਰਣਾਲੀ ਚੱਲਦੀ ਆ। ਸਾਡੇ ਦੇਸ਼ ਦੀ ਪ੍ਰਣਾਲੀ ਦੀ ਮੁੱਖ ਨੀਤੀ ਤਾਂ ਇਹ ਹੁੰਦੀ ਆ ਕਿ ਹਰ ਜਾਗਰੂਕ ਵੋਟਰ ਇਹਦੇ ਵਿੱਚ ਹਿੱਸਾ ਲਵੇ। ਜਿੰਨੇ ਯੂਥ ਨਵੇਂ ਵੋਟਰ ਬਣੇ ਆ, ਉਹ ਜ਼ਰੂਰ ਵੋਟ ਕਰਨ, ਚੰਗੇ ਕੈਂਡੀਡੇਟ ਨੂੰ ਚੁਣਨ। ਨੋਟਾ ਦੀ ਤੁਸੀਂ ਗੱਲ ਕੀਤੀ ਆ, ਨੋਟਾ ਦੇ ਵਿੱਚ ਵੀ ਇਹ ਅਧਿਕਾਰ ਹੁੰਦਾ ਕਿ ਲੋਕ ਜੇ ਕੋਈ ਕੈਂਡੀਡੇਟ ਨੂੰ ਪਸੰਦ ਨਹੀਂ ਕਰਦੇ ਤੇ ਫਿਰ ਉਹ ਨੋਟਾ ਦਾ ਆਪਣਾ ਇਸਤੇਮਾਲ ਕਰ ਸਕਦੇ ਆ। ਉਹਦੇ ਵਿੱਚ ਵੀ ਇੱਕ ਤੌਰ ਤਰੀਕਾ ਹੈਗਾ ਕਿ ਉਸ ਤੋਂ ਬਾਅਦ ਜੇ ਨੋਟਾ ਦੀਆਂ ਵੋਟਾਂ ਵੱਧ ਜਾਂਦੀਆਂ ਨੇ ਜਾਂ ਹੋਰ ਕੋਈ ਫੈਕਟਰ ਬਣ ਜਾਂਦਾ, ਤੇ ਜਿਹੜੀ ਪਾਰਟੀ ਲੀਡ ਕਰਦੀ ਹੁੰਦੀ ਆ ਉਸ ਪਾਰਟੀ ਨੂੰ, ਉਹ ਕੈਂਡੀਡੇਟ ਨੂੰ ਵਿਨਰ ਘੋਸ਼ਿਤ ਕੀਤਾ ਜਾਂਦਾ। ਸੋ ਇਸ ਕਰਕੇ ਇਹ ਬਹੁਤ ਇੰਪੋਰਟੈਂਟ ਤੁਸੀਂ ਗੱਲਾਂ ਕਰ ਦਿੱਤੀਆਂ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਵੀ ਇਹੋ ਹੀ ਉਪਰਾਲਾ ਆ, ਇਸੇ ਕਰਕੇ ਉਹਨਾਂ ਨੇ ਇਹ ਸਾਰੇ ਮੈਸੇਜ ਡਿਸਪਲੇ ਕੀਤੇ ਆ ਕਿ ਨਾਲੇ ਪਬਲਿਕ ਪ੍ਰਾਪਰਟੀ ਜਿਹੜੇ ਪਿੱਲਰਸ ਹੁੰਦੇ ਆ, ਹੋਰ ਦੀਵਾਰਾਂ ਹੁੰਦੀਆਂ, ਲੋਕ ਡੀਫੇਸਮੈਂਟ ਕਰਦੇ ਆ ਚੋਣਾਂ ਦੇ ਦੌਰਾਨ, ਪੋਸਟਰਸ ਲਗਾ ਦਿੰਦੇ ਆ, ਬੈਨਰਸ ਲਗਾ ਦਿੰਦੇ ਆ, ਤੇ ਇਲੈਕਸ਼ਨ ਕਮਿਸ਼ਨ ਇਹ ਸੋਚਦਾ ਆ ਕਿ ਕਿਉਂ ਨਾ ਇਹਨਾਂ ਦੀਵਾਰਾਂ ਨੂੰ, ਪਿੱਲਰਸ ਨੂੰ ਸਾਫ਼ ਸਫਾਈ ਕਰਕੇ ਚੰਗੇ ਸੁਨੇਹੇ ਇਹਦੇ ਉੱਤੇ ਲਿਖ ਦਿੱਤੇ ਜਾਣ, ਤਾਂ ਕਿ ਇੱਕ ਤੇ ਪ੍ਰਾਪਰਟੀ ਡੀਫੇਸਮੈਂਟ ਰੁਕੇ, ਭੱਦੀ ਸ਼ਬਦਾਵਲੀਆਂ ਨਾ ਹੋਣ, ਬੈਨਰ ਪੋਸਟਰ ਦੀ ਗੰਦਗੀ ਨਾ ਹੋਵੇ, ਤੇ ਚੰਗੇ ਸੁਨੇਹੇ ਜਿਹਦੇ ਨਾਲ ਲੋਕਾਂ ਨੂੰ ਆਕਰਸ਼ਿਤ ਕੀਤਾ ਜਾਵੇ, ਚੰਗੇ ਯਾਦਗਾਰੀ ਡਾਇਲੋਗਸ ਜਿਨ੍ਹਾਂ ਨਾਲ ਲੋਕਾਂ ਨੂੰ ਆਕਰਸ਼ਿਤ ਕੀਤਾ ਜਾਵੇ, ਉਹਨਾਂ ਦੇ ਮੈਸੇਜ ਉਹਨਾਂ ਦੇ ਦਿਮਾਗ ਦੇ ਵਿੱਚ ਬਿਠਾ ਦਿੱਤੇ ਜਾਣ ਤੇ ਲੋਕ ਇਸ ਪ੍ਰਣਾਲੀ ਹਿੱਸਾ ਜ਼ਰੂਰ ਲੈਣ।
ਪਵਨ ਜੀ, ਹਜੇ ਅਪ੍ਰੈਲ ਦਾ ਲਾਸਟ ਦਿਨ ਚੱਲ ਰਿਹਾ ਤੇ ਅੱਗੋਂ ਮਈ ਤੇ ਉਸ ਤੋਂ ਬਾਅਦ ਪਹਿਲੀ ਜੂਨ ਨੂੰ VOTING ਹੋਣੀ ਹੈ। ਜੂਨ ਨੂੰ ਕਾਫੀ ਜ਼ਿਆਦਾ ਗਰਮੀ ਹੁੰਦੀ ਹੈ ਤੇ ਬਹੁਤ ਸਾਰੇ ਲੋਕ ਵੇਖਦੇ ਨੇ ਵੀ ਮੌਸਮ ਠੀਕ ਨਹੀਂ, ਗਰਮੀ ਜ਼ਿਆਦਾ ਤੇ ਵੋਟ ਨਾ ਪਾਉਣ ਜਾਂਦੇ ਨੇ, ਤੇ ਉਹਨਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ?
ਦੇਖੋ, ਇਹੀ ਮੈਸੇਜ ਉਹਨਾਂ ਨੂੰ ਜਾਣਾ ਚਾਹੀਦਾ ਆ ਕਿ ਉਹ ਲੋਕਤਾਂਤਰਿਕ ਇਸ ਰਾਈਟ ਟੂ ਵੋਟ ਨੂੰ, ਜਿਹੜਾ ਸਾਨੂੰ ਪੰਜ ਸਾਲ ਬਾਅਦ ਇਦਾਂ ਦਾ ਅਧਿਕਾਰ ਮਿਲਦਾ, ਜੇ ਅਸੀਂ ਉਹਦੇ ਤੋਂ ਕਨਸਟੀਟਿਊਸ਼ਨ ਨੇ ਸਾਨੂੰ ਅਧਿਕਾਰ ਦਿੱਤਾ, ਜੇ ਅਸੀਂ ਵਾਂਝੇ ਰਹਿ ਜਾਂਦੇ ਹਾਂ, ਜੇ ਵੋਟ ਕਰਨ ਨਹੀਂ ਜਾਂਦੇ, ਉਹਦੇ ਨਾਲ ਦੇਸ਼ ਦਾ ਵੀ ਭਲਾ ਨਹੀਂ ਹੁੰਦਾ, ਸਮਾਜ ਦਾ ਭਲਾ ਨਹੀਂ ਹੁੰਦਾ ਤੇ ਇਮੀਡੀਏਟਲੀ ਅਲਟੀਮੇਟਲੀ ਸਾਡਾ ਆਪਣਾ ਭਲਾ ਵੀ ਨਹੀਂ ਹੁੰਦਾ। ਸੋ ਇਸ ਕਰਕੇ ਸਾਨੂੰ ਜ਼ਰੂਰ ਇਹਨਾਂ ਚੀਜ਼ਾਂ ਬਾਰੇ ਅਵੇਅਰਨੈਸ, ਜਾਗਰੂਕਤਾ ਰੱਖਣੀ ਚਾਹੀਦੀ ਆ। ਸਾਂਝੇ ਤੌਰ ਦੇ ਉੱਤੇ ਆਪ ਵੀ ਵੋਟ ਪਾਉਣੀ ਚਾਹੀਦੀ ਆ, ਗੁਆਂਢੀਆਂ ਨੂੰ, ਪਰਿਵਾਰ ਨੂੰ, ਸਮਾਜ ਨੂੰ ਕਹਿਣਾ ਚਾਹੀਦਾ ਕਿ ਉਹ ਵੋਟ ਜ਼ਰੂਰ ਪਾਉਣ ਜਾਣ, ਖੁਸ਼ੀ ਦੇ ਨਾਲ ਵੋਟ ਪਾਉਣ ਜਾਣ। ਅੱਜ ਭਾਰਤ ਦੇ ਵਿੱਚ ਬੜੀਆਂ ਸੁਰੱਖਿਅਤ ਚੋਣਾਂ ਕਰਾਈਆਂ ਜਾਂਦੀਆਂ, ਬੜੀ ਸੇਫਟੀ ਸਿਕਿਉਰਿਟੀ ਦੇ ਨਾਲ ਚੋਣਾਂ ਕਰਾਈਆਂ ਜਾਂਦੀਆਂ, ਬਹੁਤ ਸਾਰੀਆਂ ਹੋਰ ਸੁਵਿਧਾਵਾਂ ਇਲੈਕਸ਼ਨ ਬੂਥ ਦੇ ਉੱਤੇ ਮੁਯੱਸਰ ਹੁੰਦੀਆਂ ਆ, ਪਾਣੀ ਦਾ ਪ੍ਰਬੰਧ ਹੁੰਦਾ ਆ, ਫੈਨ ਦਾ ਗਰਮੀ ਦੇ ਵਿੱਚ ਪ੍ਰਬੰਧ ਹੁੰਦਾ। ਕੋਈ ਮੁਸ਼ਕਲਾਤ ਆਮ ਲੋਕਾਂ ਨੂੰ ਆਉਣ ਵਾਲੀ ਨਹੀਂ ਹੈਗੀ। ਸਾਡੇ ਦੇਸ਼ ਦੀ ਚੋਣ ਪ੍ਰਣਾਲੀ ਬੜੀ ਅੱਛੀ ਚੋਣ ਪ੍ਰਣਾਲੀ ਆ, ਲੋਕਾਂ ਨੂੰ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਔਰ ਜਿਹੜੇ ਫਸਟ ਟਾਈਮ ਵੋਟਰਸ ਹੁੰਦੇ ਆ, ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਪ੍ਰੋਤਸਾਹਨ ਦੇਣ ਲਈ ਉਹਨਾਂ ਨੂੰ ਸਰਟੀਫਿਕੇਟ ਵੀ ਵੰਡਦਾ। ਸੋ ਉਹਨਾਂ ਦੇ ਫਿਊਚਰ ਕਰੀਅਰ ਦੇ ਵਿੱਚ ਵੀ ਇਹ ਚੀਜ਼ ਦਾ ਵਾਧਾ ਹੁੰਦਾ ਕਿ ਉਹ ਆਪਣੇ ਆਪ ਨੂੰ ਇਸ ਮੁੱਖ ਧਾਰਾ ਦੇ ਵਿੱਚ ਸ਼ਾਮਲ ਸਮਝਦੇ ਆ, ਜਿਹਦੇ ਨਾਲ ਦੇਸ਼ੋ ਦੁਨੀਆ ਦੀ ਤਰੱਕੀ ਵੀ ਹੁੰਦੀ ਆ ਔਰ ਦੇਸ਼ ਦੀ ਨੀਂਹ ਕਿਸ ਤਰ੍ਹਾਂ ਬਣਨੀ ਆ, ਦੇਸ਼ ਕਿਸ ਦਿਸ਼ਾ ਵੱਲ ਜਾਣਾ ਆ, ਉਹਨਾਂ ਦੇ ਨੇਤਾਵਾਂ ਨੂੰ ਚੁਣਨ ਦੇ ਲਈ ਸਾਡਾ ਅਹਿਮ ਰੋਲ ਹੁੰਦਾ।
ਹੂੰ ਇੱਕ ਲਾਸਟ ਸਵਾਲ ਹੈ, ਬਹੁਤ ਸਾਰੇ ਲੋਕ ਵੋਟ ਤੇ ਪਾਉਂਦੇ ਨੇ, ਬਾਅਦ ਚੋਂ ਕੋਸਦੇ ਨੇ ਵੀ ਇਹ ਲੀਡਰ ਇਸ ਤਰ੍ਹਾਂ ਦਾ, ਇਹ ਲੀਡਰ ਉਸ ਤਰ੍ਹਾਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਹੀ ਕਹਿੰਦੇ ਆ ਕਿ ਜਿੱਦਾਂ ਦੇ ਹਾਕਮ ਹੁੰਦੇ ਆ, ਉਹ ਸਿੱਧਾ ਸਮਝ ਆਉਂਦਾ ਕਿ ਸਾਡੇ ਅਮਲ ਕਿਵੇਂ ਦੇ ਆ। ਜਿੱਦਾਂ ਦੇ ਸਾਡੇ ਅਮਲ ਹੋਣਗੇ, ਜਿੱਦਾਂ ਦੀ ਸਾਡੀ ਸੋਚ ਹੋਊਗੀ, ਉੱਦਾਂ ਦੇ ਸਾਨੂੰ ਰੂਲ ਕਰਨ ਵਾਲੇ ਲੋਕ ਹੋਣਗੇ। ਜੇ ਅਸੀਂ ਘਰੋਂ ਵੋਟ ਹੀ ਨਾ ਪਾਉਣ ਜਾਵਾਂਗੇ ਤੇ ਆਬਵੀਅਸ ਆ ਕਿ ਬੈਡ ਕੈਂਡੀਡੇਟ ਸਿਲੈਕਟ ਹੋਣਗੇ, ਮਾੜੇ ਲੋਕ, ਫਿਰ ਉਹਨਾਂ ਵਾਸਤੇ ਆਸਾਨੀ ਹੋ ਜਾਊਗੀ, ਈਜ਼ ਹੋ ਜਾਊਗੀ। ਜੇ ਅਸੀਂ ਇਕੱਠੇ ਹੋ ਕੇ ਇਸ ਪ੍ਰਣਾਲੀ ਦੇ ਵਿੱਚ ਹਿੱਸਾ ਲਵਾਂਗੇ, ਚੰਗੇ ਕੈਂਡੀਡੇਟ ਨੂੰ ਚੁਣਾਂਗੇ ਤੇ ਅਸੀਂ ਇਹਨਾਂ ਗੱਲਾਂ ਨੂੰ ਮਾਤ ਦੇ ਸਕਦੇ ਹਾਂ। ਸਿਰਫ ਤਨਕੀਦ ਕਰਕੇ ਘਰੇ ਬੈਠੇ ਹੀ ਜੀ ਵੋਟ ਪਾਉਣ ਦਾ ਫਾਇਦਾ ਕੋਈ ਨਹੀਂ, ਵੋਟ ਪਾ ਕੇ ਕੀ ਕਰਾਂਗੇ, ਕਿਸੇ ਨੇ ਕੋਈ ਕੰਮ ਨਹੀਂ ਕਰਨਾ, ਇੱਦਾਂ ਦੀ ਸੋਚ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਨਕਾਰਾਤਮਕ ਨੈਗੇਟਿਵਿਟੀ ਨੂੰ ਸਾਨੂੰ ਪਿੱਛੇ ਛੱਡ ਕੇ ਬੜੀ ਪੋਜ਼ੀਟਿਵਿਟੀ ਦੇ ਨਾਲ ਵੋਟ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਚੰਗਾ ਕੈਂਡੀਡੇਟ ਆਪਣੇ ਏਰੀਆ ਦਾ ਚੁਣਨਾ ਚਾਹੀਦਾ ਤਾਂ ਕਿ ਸਾਡੇ ਦੇਸ਼ ਦੀ, ਸਮਾਜ ਦੀ, ਸਾਡੇ ਇਲਾਕੇ ਦੀ, ਗਲੀਆਂ ਮੁਹੱਲਿਆਂ ਦੀ, ਸਾਡੇ ਪਰਿਵਾਰਾਂ ਦੀ ਅੱਛੀ ਸੇਫਟੀ ਸਿਕਿਉਰਿਟੀ ਰਵੇ, ਉਹਨਾਂ ਦੀ ਤਰੱਕੀ ਹੋਵੇ ਔਰ ਦੇਸ਼ ਚੰਗੀ ਸੋਚ ਵੱਲ ਅਗਰਸਰ ਹੋਵੇ।
Thank you sir. ਤਾਂ ਬਿਲਕੁਲ ਜੀ, ਚੰਗਾ ਚੁਣੋ, ਬਿਹਤਰ ਚੁਣੋ, ਪਰ ਚੁਣੋ ਜ਼ਰੂਰ। ਇਸ ਕਰਕੇ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਜਿਹੜੀ ਕਿ ਉਹ ਜ਼ਰੂਰ ਕਰਨ ਲੋਕ, ਜਿਸ ਦੇ ਤਹਿਤ ਪ੍ਰਸ਼ਾਸਨ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ। ਬਹੁਤ ਸਾਰੇ ਚੌਂਕਾਂ ਵਿੱਚ ਬਹੁਤ ਸਾਰੇ ਸਲੋਗਨ, ਬਹੁਤ ਸਾਰੇ ਮੈਸੇਜਿਸ, ਬਹੁਤ ਸਾਰੀਆਂ ਪੇਂਟਿੰਗਸ ਬਣਾਈਆਂ ਗਈਆਂ ਨੇ ਤਾਂ ਜੋ ਲੋਕ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨ। ਔਰ ਪ੍ਰਸ਼ਾਸਨ ਨੇ ਇਸ ਵਾਰ ਜਿਹੜਾ ਕਿ ਇੱਕ ਟੀਚਾ ਮਿੱਥਿਆ ਵੀ ਸੱਤਰ ਫੀਸਦੀ ਤੋਂ ਜ਼ਿਆਦਾ, ਜਿਹੜਾ ਕਿ ਟੀਚਾ ਮਿੱਥਿਆ ਗਿਆ ਵੀ ਸੱਤਰ ਫੀਸਦੀ ਘੱਟੋ ਘੱਟ ਜਿਹੜੀ ਕਿ ਉਹ ਪੋਲਿੰਗ ਹੋਵੇ ਤੇ ਲੋਕ ਆਪਣੀ ਮਨਮਰਜ਼ੀ ਨਾਲ ਬਿਨਾਂ ਕਿਸੇ ਡਰ, ਬਿਨਾਂ ਕਿਸੇ ਖੌਫ ਦੇ ਆਪਣੇ ਮਨ ਪਸੰਦਾ ਪਸੰਦੀਦਾ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਵੋਟ ਜ਼ਰੂਰ ਪਾਉਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।